ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਚੰਡੀਗੜ੍ਹ ਸੁਖਨਾ ਲੇਕ ਘੁਮਾਉਣ। ਤੁਸੀਂ ਸਾਰਾ ਇੱਕ ਵਾਰ ਦਿਖਾ ਦੇ, ਹਨਾ, ਬਾਕੀ ਮੈਂ ਲਾਉਂਗਾ ਵਿਊ, ਕਿੱਡਾ ਸੋਹਣਾ ਵਿਊ ਹੈ। ਸੋ ਗੱਲ ਮੈਂ ਕੀ ਕਹਿਣੀ ਹੈ, ਪੰਜਾਬ ਦੇ ਵਿੱਚ ਸਰਕਾਰਾਂ ਨੇ ਅੱਜ ਤੱਕ ਪੰਜਾਬ ਨੂੰ 1966 ਦਾ ਜੇ ਆਪਾਂ ਕਹਿ ਲਈਏ ਪੰਜਾਬੀ ਸੂਬਾ ਬਣਿਆ, ਉਹ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਲੁੱਟਿਆ ਕੁੱਟਿਆ। ਕੀ ਪੰਜਾਬ 'ਚ ਕਦੀ ਇੰਨੀ ਸਫਾਈ ਹੋ ਸਕਦੀ ਹੈ? ਅਸੀਂ ਇੰਨੀ ਸਫਾਈ ਕਰ ਸਕਦੇ ਹਾਂ? ਇਹ ਇਕੱਲੀਆਂ ਸਰਕਾਰਾਂ ਦਾ ਨਹੀਂ ਹੁੰਦਾਗਾ, ਬੰਦਿਆਂ ਤੇ ਆਪਦੇ ਤੇ ਵੀ ਚਾਹੀਦਾ। ਕੀ ਆਪਦੇ ਪਿੰਡ ਸ਼ਹਿਰ 'ਚ ਅਸੀਂ ਸਫਾਈ ਕਰ ਸਕਦੇ ਹਾਂ? ਕਦੇ ਵੀ ਨਹੀਂ, ਕਿਉਂਕਿ ਗੰਦ ਤਾਂ ਸਭ ਤੋਂ ਵੱਧ ਅਸੀਂ ਪਾਉਂਦੇ ਹਾਂ। ਫਿਰ ਅਸੀਂ ਕਹਿੰਦੇ ਯਾਰ ਚੰਡੀਗੜ੍ਹ ਇੱਥੇ ਬੜਾ ਸ਼ਾਂਤੀ ਆ, ਬੜਾ ਆਨੰਦ ਆ, ਬੜੇ ਦਰਖਤ ਆ। ਤੇ ਦਰਖਤ ਲਾਉਣੇ ਕਿਹਨੇ ਆ ਭਾਈ? ਤੁਸੀਂ ਲਾਉਣੇ ਆ। ਸੋ ਇਸ ਲਈ ਜੇ ਚਾਹੁੰਦੇ ਹੋ ਪੰਜਾਬ ਨੂੰ ਵੀ, ਹਰ ਇੱਕ ਪਿੰਡ ਨੂੰ, ਹਰ ਇੱਕ ਸ਼ਹਿਰ ਨੂੰ ਆਪਾਂ ਇਦਾਂ ਦਾ ਖੂਬਸੂਰਤ ਬਣਾਈਏ, ਤਾਂ ਸਾਨੂੰ ਉਪਰਾਲੇ ਕਰਨੇ ਪੈਣਗੇ। ਸੋ ਸਰਕਾਰਾਂ ਰਲ ਕੇ ਵੀ ਤੇ ਅਸੀਂ ਵੀ, ਹਨਾ, ਆਮ ਲੋਕ ਵੀ ਰਲ ਕੇ ਪੰਜਾਬ ਨੂੰ ਵਧੀਆ ਬਣਾਉਣ ਦੇ ਉਪਰਾਲੇ ਕਰੋ, ਸਾਫ਼ ਸੁਥਰਾ ਬਣਾਉਣ ਦੇ ਉਪਰਾਲੇ ਕਰੋ, ਤਾਂ ਜੋ ਅਸੀਂ ਕਹਿ ਸਕੀਏ ਕਿ ਇਹ ਸਾਡਾ ਰੰਗਲਾ ਪੰਜਾਬ ਹੈ, ਅਸੀਂ ਬੜੇ ਵਧੀਆ ਥਾਵਾਂ ਤੇ ਰਹਿੰਦੇ ਹਾਂ। ਹੁਣ ਆਹ ਦੇਖੋ, ਬਿਲਕੁਲ ਫੋਰਨ ਕੰਟਰੀਜ਼ ਵਾਲੀ ਜਿਹੜੀ ਹੈ ਨਾ, ਜਿਹੜੀ ਫੀਲਿੰਗ ਹੈ ਉਹ ਆਉਂਦੀ ਹੈ। ਉਹ ਕਿਉਂ ਆਉਂਦੀ ਹੈ? ਕਿਉਂਕਿ ਸਫਾਈ ਹੈ, ਚੰਡੀਗੜ੍ਹ ਪ੍ਰਸ਼ਾਸਨ ਨੇ ਸਾਂਭਿਆ ਹੋਇਆ। ਇੱਕ ਵਾਰ ਘੁਮਾ ਕੇ ਸਾਰੇ ਤੁਹਾਨੂੰ ਦਿਖਾ ਦਿੰਦੇ ਆ। ਇੱਕ ਪਾਸੇ ਪਹਾੜ ਦੀਂਹਦੇ ਨੇ, ਚਲੋ ਇਹ ਤਾਂ ਨੇਚਰ ਹੈ, ਕੁਦਰਤ ਹੈ, ਪਰ ਆਹ ਲੇਕ ਵੀ ਕੁਦਰਤੀ ਹੈ, ਪਰ ਮੈਂ ਚੰਡੀਗੜ੍ਹ ਦੀ ਸਫਾਈ ਦੀ ਗੱਲ ਕਰਦਾ। ਇਹ ਤਾਂ ਯਾਰ ਅਸੀਂ ਕਰ ਸਕਦੇ ਹਾਂ ਨਾ ਆਪਦੇ ਸ਼ਹਿਰਾਂ ਦੇ ਵਿੱਚ, ਕਿਰਪਾ ਕਰਕੇ ਇਹ ਕਰਨ ਦੀ ਅਸੀਂ ਕੋਸ਼ਿਸ਼ ਕਰੀਏ। ਦੇਖੋ ਕਿੰਨਾ ਰੌਣਕ ਮੇਲਾ ਹੈ, ਹਨਾ। ਇੱਥੇ ਇੱਕ ਪਾਸੇ ਜਿਹੜੇ ਆਰਟਿਸਟ ਬੈਠੇ ਨੇ ਉਹ ਤਸਵੀਰਾਂ ਬਣਾ ਰਹੇ ਨੇ, ਦੂਜੇ ਪਾਸੇ ਆ ਜਿਹੜੇ ਲੋਕ ਬੈਠੇ ਨੇ ਇਹ ਕਿਸ਼ਤੀਆਂ ਚੱਲਣ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਪਿਛਲੇ ਦਿਨਾਂ 'ਚ ਮੀਂਹ ਵੱਧ ਆਏ ਸੀ, ਇਸ ਲਈ ਮੇਰਾ ਖਿਆਲ ਹੈ ਰੋਕ ਦਿੰਦੇ ਆ ਕਈ ਵਾਰੀ। ਤੇ ਜਿਹੜਾ ਕਰੂਜ਼ ਆ, ਕਰੂਜ਼ ਮਤਲਬ ਇੱਕ ਵੱਡੀ ਕਿਸ਼ਤੀ ਖੜੀ ਆ, ਇਹ ਤਾਂ ਜਾਂਦੀ ਆ, ਇਹ ਤੇ 370 ਰੁਪਏ ਇੱਕ ਜਣੇ ਦੀ ਜਿਹੜੀ ਟਿਕਟ ਹੈ। ਤੇ ਤੁਸੀਂ ਦੇਖੋ ਕਿੰਨਾ ਖੁਸ਼ੀ ਦਾ ਮਾਹੌਲ ਹੈ, ਕਿੰਨਾ ਪੋਜ਼ਿਟਿਵ ਮਾਹੌਲ ਹੈ, ਪੋਜ਼ਿਟਿਵ ਵਾਈਬਸ ਆਉਂਦੀਆਂ ਨੇ, ਹਨਾ। ਹਵਾ ਚੱਲ ਰਹੀ ਹੈ, ਪਾਣੀ ਦੀਆਂ ਛੱਲਾਂ ਕਿਵੇਂ ਬਣ ਰਹੀਆਂ ਨੇ, ਬੜਾ ਯਾਰ ਖੂਬਸੂਰਤ ਨਜ਼ਾਰਾ ਹੈ। ਮਨ ਖੁਸ਼ ਹੋ ਜਾਂਦਾ ਜਦੋਂ ਵੀ ਮੈਂ ਚੰਡੀਗੜ੍ਹ ਆਉਣਾ ਤਾਂ ਸੁਖਨਾ ਲੇਕ ਤੇ ਆਈਦਾ। ਤੇ ਬੜਾ ਉਧਰ ਦੇਖੋ ਬੋਟ ਦੂਜੇ ਪਾਸੇ ਵੀ ਜਾ ਕੇ ਉੱਥੇ ਵੀ ਖੜੀਆਂ ਨੇ, ਹਨਾ। ਇਹ ਚੱਲ ਪੈਣਗੀਆਂ ਹੁਣ ਕੁਝ ਸਮੇਂ ਤੱਕ ਤਾਂ ਲੋਕ ਬਹਿਣ ਲੱਗ ਜਾਣਗੇ, ਤਾਂ ਫਿਰ ਨਜ਼ਾਰਾ ਹੀ ਜਿਹੜਾ ਉਹ ਵੱਖਰਾ ਹੋਵੇਗਾ। ਦੇਖੋ ਆਹ ਕੁਦਰਤ ਦੇਖੋ, ਵਾਹਿਗੁਰੂ ਵਾਹਿਗੁਰੂ, ਕਿਉਂ ਇਹ ਹੈ ਕੁਦਰਤ। ਕੁਦਰਤ ਤੋਂ ਵੱਡਾ ਕੁਝ ਵੀ ਨਹੀਂ ਹੁੰਦਾ, ਕੁਦਰਤ ਦਾ ਕੋਈ ਸਾਨੀ ਨਹੀਂ ਹੈ। ਤੁਸੀਂ ਦੇਖੋ ਤਸਵੀਰਾਂ, ਹਨਾ, ਤੇ ਆ ਲੋਕ ਆਪਦੇ ਬੱਚਿਆਂ ਨਾਲ, ਪਰਿਵਾਰ ਨਾਲ ਇੱਥੇ ਆਏ ਹੋਏ ਨੇ, ਹਨਾ। ਹੋਰ ਜਿਹੜੀਆਂ ਔਰਤਾਂ ਨੇ ਉਹ ਸੈਰ ਕਰ ਰਹੀਆਂ ਨੇ, ਜਿਹੜੇ ਕੋਈ ਸਾਡੇ ਸਪੋਰਟਸਮੈਨ ਵੀਰ ਨੇ ਉਹ ਵੀ ਸੈਰ ਕਰ ਰਹੇ ਨੇ, ਭੱਜ ਰਹੇ ਨੇ ਪਰਲੇ ਪਾਸੇ, ਹਨਾ, ਰਨਿੰਗ ਕਰ ਰਹੇ ਨੇ। ਸੋ ਬੜਾ ਖੂਬਸੂਰਤ ਨਜ਼ਾਰਾ ਹੈ। ਐਵੇਂ ਤਾਂ ਨਹੀਂ ਕਿਹਾ ਵੀ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ, ਹਨਾ, ਰਾਜ ਬਰਾੜ ਨੇ ਕਿਹਾ ਸੀ। ਸੋ ਮੈਨੂੰ ਤਾਂ ਕੁਦਰਤ ਆ ਦੇਖੋ, ਆਹ ਮੈਨੂੰ ਬੜਾ ਸੋਹਣਾ ਸੀਨ ਲੱਗਦਾ ਹੈ। ਤੇ ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਪੰਜਾਬੀਓ, ਤੁਸੀਂ ਵੀ ਆਪਦੇ ਆਪਦੇ ਪਿੰਡ, ਆਪਦੇ ਆਪਦੇ ਸ਼ਹਿਰ, ਚੰਡੀਗੜ੍ਹ ਜਿੰਨੇ ਦਰਖਤ ਲਾਓ, ਕਿਉਂਕਿ ਹੁਣ ਸਾਉਣ ਚੱਲਦਾ, ਜਿੰਨੇ ਵੱਧ ਦਰਖਤ ਲਾ ਸਕਦੇ ਹੋ ਲਾਓ, ਤਾਂ ਜੋ ਸਾਡੇ ਵੀ ਜਿਹੜਾ ਮਾਹੌਲ ਉਹ ਪੋਜ਼ਿਟਿਵ ਹੋ ਸਕੇ, ਪੋਜ਼ਿਟਿਵ ਵਾਈਬਸ ਤੁਹਾਨੂੰ ਆ ਸਕਣ। ਬਾਕੀ ਚੰਡੀਗੜ੍ਹ ਯੂਟੀ ਹੈ, ਤੁਹਾਨੂੰ ਪਤਾ ਇੱਥੋਂ ਦਾ ਪ੍ਰਸ਼ਾਸਨ, ਪੁਲਿਸ ਇੱਥੇ ਬੈਠੀ ਹੈ, ਕੋਈ ਵੀ ਗਲਤ ਹਰਕਤ ਕਰਦਾ ਹੈ ਜਦੀ ਅਗਲੇ ਉੱਥੇ ਹੀ ਫੜ ਲੈਂਦੇ ਨੇ। ਤੇ ਤੁਸੀਂ ਵੀ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਆਪਦਾ ਪਿੰਡ, ਆਪਦਾ ਸ਼ਹਿਰ ਚੰਡੀਗੜ੍ਹ ਵਾਂਗ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰੀਏ। ਜਿਉਂਦੇ ਵਸਦੇ ਰਹੋ ਪੰਜਾਬੀਓ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।